ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ punjab singh channel ਤੇ ਬਹੁਤ-ਬਹੁਤ ਸਵਾਗਤ ਆ। ਇਸ ਵਕਤ ਮੌਜੂਦ ਆ ਰਾਹੋਂ ਰੋਡ ਤੇ ਪੈਂਦੇ ਪਿੰਡ ਮਿਹਰਵਾਨ ਦੇ ਵਿੱਚ, ਜਿੱਥੇ ਦੂਜਾ ਗੁੱਜਰ ਕਬੱਡੀ ਕੱਪ ਹੋਇਆ। ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਉਚੇਚੇ ਤੌਰ ਤੇ ਪਹੁੰਚੇ ਨੇ। ਪਹਿਲਾਂ ਤਾਂ ਹੀ punjab singh channel ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਸੋ ਬਹੁਤ ਬਹੁਤ ਮੁਬਾਰਕਬਾਦ ਹੈ ਗੁੱਜਰ ਪਰਿਵਾਰਾਂ ਨੂੰ। ਦੂਜਾ ਗੁੱਜਰ ਪਰਿਵਾਰਾਂ ਨੇ ਦੂਜਾ ਕਬੱਡੀ ਕੱਪ ਕਰਾਇਆ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ। ਸੋ ਮੈਂ ਇਹਨਾਂ ਨੌਜਵਾਨਾਂ ਦਾ ਧੰਨਵਾਦ ਕਰਦਾ। ਸੋ ਬਹੁਤ ਵੱਡਾ ਇਹਨਾਂ ਦਾ ਪਹਿਲਾਂ ਵੀ ਯੋਗਦਾਨ ਹੈ ਨਸ਼ਾ ਮੁਕਤ ਪੰਜਾਬ ਕਰਨ ਵਾਸਤੇ ਗੁੱਜਰ ਪਰਿਵਾਰਾਂ ਦਾ। ਸੋ ਅੱਜ ਇੱਥੇ ਪਹੁੰਚੇ, ਬਹੁਤ ਖੁਸ਼ੀ ਹੋਈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿੱਥੇ ਖਿਡਾਰੀ ਆਏ ਤੇ ਹਜ਼ਾਰਾਂ ਦੇ ਦਰਸ਼ਕ ਪਹੁੰਚੇ ਆ। ਸੋ ਐਡਾ ਵੱਡਾ ਟੂਰਨਾਮੈਂਟ ਬਹੁਤ ਵੱਡਾ ਪੰਜਾਬ ਦੇ ਵਿੱਚ, ਮੈਂ ਕਹਿੰਦਾ ਬਹੁਤ ਪਹਿਲੇ ਨੰਬਰ ਤੇ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਜਿਵੇਂ ਕਿ ਮਾਨ ਸਰਕਾਰ ਵੱਲੋਂ ਨਸ਼ੇ ਚਲਾਉਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਹੈ, ਹਲਕਾ ਸਾਹਨੇਵਾਲ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਲੋਕੀ ਨਸ਼ੇ ਦਾ ਵਪਾਰ?
ਹਲਕਾ ਸਾਹਨੇਵਾਲ ਦੇ ਸਾਰੇ ਹੀ ਮੈਂ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਕਹਿਣਾ ਚਾਹੁੰਦਾ ਕਿ ਜਿਵੇਂ ਪੰਜਾਬ ਪੁਲਿਸ ਬਹੁਤ ਐਕਟਿਵ ਹੋਈ ਆ, 10,000 ਪੁਲਿਸ ਮੁਲਾਜ਼ਮ ਡੇਲੀ ਪੰਜਾਬ ਦੇ ਵਿੱਚ ਛਾਪੇਮਾਰੀ ਕਰਕੇ ਨਸ਼ੇ ਜਿਹੜੇ ਆ ਉਹ ਫੜ ਰਹੇ ਆ ਵੇਚਣ ਵਾਲਿਆਂ ਨੂੰ। ਸੋ ਬਹੁਤ ਤੁਹਾਨੂੰ ਬੇਨਤੀ, ਜੇ ਕੋਈ ਤੁਹਾਡੇ ਆਂਢ ਗੁਆਂਢ ਲੱਗਦਾ ਕੋਈ ਨਸ਼ਾ ਵੇਚ ਰਿਹਾ, ਉਹ ਫੜ ਦੱਸੋ, ਪੁਲਿਸ ਨਾਲ ਦੀ ਨਾਲ ਕਾਰਵਾਈ ਕਰਕੇ ਨਾਲ ਦੀ ਨਾਲ ਉਹਦਾ ਘਰ ਵੀ ਢਾਊਗੀ।
ਜੀ, ਨੌਜਵਾਨ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਯੂਥ ਨੂੰ, ਜਿਵੇਂ ਅੱਜ ਟੂਰਨਾਮੈਂਟ 'ਚ ਪਹੁੰਚੇ ਆ, ਮੈਂ ਆਪਣੇ ਵੱਲੋਂ 2 ਲੱਖ ਰੁਪਈਆ ਇਸ ਜਿਹੜੀ ਕਮੇਟੀ ਹੈ, ਟੂਰਨਾਮੈਂਟ ਕਮੇਟੀ, ਨੌਜਵਾਨ ਗੁੱਜਰ ਪਰਿਵਾਰਾਂ ਨੂੰ ਦੇ ਰਿਹਾ। ਸੋ ਆਉਣ ਵਾਲੇ ਟਾਈਮ ਤੇ ਵੀ ਇਹਨਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਜਿਹੜੇ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਿਜਾਇਆ ਜਾਵੇ।